ਭੈਣ ਭਰਾਵਾਂ ਨੂੰ, ਜਿੱਥੇ ਵੀ ਤੁਸੀਂ ਹੋ, ਰਾਜੀ ਖੁਸ਼ੀ ਹੋ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਯੂਟਿਊਬ ਚੈਨਲ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ ਦਿਲ ਦੀਆਂ ਗਹਿਰਾਈਆਂ ਚੋਂ, ਜਿਹੜੇ ਮੇਰੇ ਭੈਣ ਭਰਾ ਉੱਥੇ ਸੇਵਾਵਾਂ ਡਿਊਟੀਆਂ ਨਿਭਾ ਰਹੇ ਨੇ, ਬਹੁਤ ਬਹੁਤ ਉਹਨਾਂ ਦਾ ਧੰਨਵਾਦ ਹੈ ਜੀ। ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ।
ਗੈਲਰੀ ਚ ਡਿਲੀਟ ਨਹੀਂ ਹੋਣਾ ਹੁਣ।
ਯੂਟਿਊਬ ਫੈਮਿਲੀ ਦਾ ਬਹੁਤ ਬਹੁਤ ਧੰਨਵਾਦ ਹੈ ਜੀ ਸਾਰੇ ਭੈਣ ਭਰਾਵਾਂ ਦਾ, ਜਿਨ੍ਹਾਂ ਨੇ ਆਪਦਾ ਸਮਾਂ ਚੋਂ ਸਮਾਂ ਕੱਢ ਕੇ ਸਾਡੇ ਚੈਨਲ ਨੂੰ ਸਪੋਰਟ ਕਰਦੇ ਨੇ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਹੋਰ ਸੁਣਾਓ ਜੀ? ਉਹ ਬੱਚੇ ਹੋਈ ਜਾ ਰਹੇ ਆ ਤਿਆਰ। ਆ ਮੇਰੇ ਕੋਲੇ ਬੈਠਾ ਜੱਗਾ ਡਾਕੂ ਤੇ ਉਹ ਕੰਮੇ ਤਿਆਰ ਕਰੀ ਜਾਂਦੀ ਬੱਚਿਆਂ ਨੂੰ। ਇੱਧਰ ਸਾਡੇ ਆ ਬੱਚੇ ਪੜ੍ਹ ਰਹੇ ਆ, ਠੀਕ ਹੈ ਜੀ। ਸਾਡੀਆਂ ਜਾਣ ਦੀਆਂ ਵੇਟਾਂ ਹੋ ਗਈਆਂ ਖਤਮ ਤੇ
ਪਤਾ ਨਹੀਂ ਸ਼ਾਮ ਤੱਕ ਚਲੇ ਹੀ ਜਾਣ।
12:45 ਹੋਣ ਵਾਲਾ ਤੇ
ਚਿਹਰਾ ਉੱਪਰ।
ਬਾਕੀ ਮੈਨੂੰ ਕਹਿੰਦੇ ਸੀਗੇ, ਮੈਂ ਇਹਨਾਂ ਨੂੰ ਕਿਹਾ ਸੀ ਮੈਂ ਛੱਡ ਆਊਂਗਾ, ਰੁਕ ਜੋ, ਕੰਮ ਪਿਆ। ਉਹ ਸਾਡੀ ਜਿਹੜੀ ਗੁੜੀਆ ਉਹ ਬਾਹਲੀ ਤੇਜ਼ੀ ਖੋਰੀ ਆ। ਦਵਾ ਦਵ ਪੜਕ ਦੇਣੇ ਭੂਆ ਨੂੰ ਫੋਨ ਲਾਤਾ, ਭੂਆ ਡੈਡੀ ਕਹਿੰਦਾ ਮੈਥੋਂ ਛੱਡਣ ਨਹੀਂ ਜਾਇਆ ਜਾਣਾ ਤੇ ਇਹ ਯਾਰ ਇਹ ਕੰਮ ਕਰੀ ਜਾਂਦਾ, ਭੂਆ ਮੈਨੂੰ ਲੈ ਜਾ, ਐਂ ਫਿਰ ਇਹਨੇ ਫੋਨ ਕਰਤਾ। ਉਹ ਮੈਨੂੰ ਧਮਕੀਆਂ ਦੇਈ ਜਾਂਦੇ ਆ। ਉਹ ਕਹੀ ਜਾਂਦੇ ਆ ਕਿ ਜੇ ਸਕੂਟਰੀ ਇਹਨੂੰ ਕਿ ਹੁਣ ਨਾ ਬਾਹਰ ਕੱਢੀ। ਕਿਉਂ, ਮੈਂ ਸਕੂਟਰੀ ਕਾਹਨੂੰ ਬਾਹਰ ਨਹੀਂ ਕੱਢਣੀ? ਮੇਰੀ ਮਰਜ਼ੀ, ਮੇਰਾ ਸਾਧਨ, ਮੇਰਾ ਸਭ ਕੁਛ, ਤੁਹਾਡਾ ਕੀ ਹੈ? ਮੈਂ ਗੁੱਸੇ ਮਸਾਲੇ ਹੋ ਜਾਊਂਗਾ ਫੇਰ ਨਾ ਕੋਈ ਦੱਸਿਆ ਨਹੀਂ ਭਰਾਵੋ, ਇੱਦਾਂ ਨਾ ਕਿਹਾ ਕਰੋ। ਬੱਚਿਆਂ ਦੇ ਮਗਰ ਲੱਗ ਕੇ ਤੁਸੀਂ ਹੋਰ ਹੀ ਕੁਛ ਸੁਣਾਉਣ ਲੱਗ ਜਾਂਦੇ ਪਏ ਜੇ। ਤੇ ਸਾਰੇ ਭੈਣ ਭਰਾਵਾਂ ਨੂੰ ਦੱਸਿਆ ਜਾਂਦਾ ਹੈ ਕਿ ਅੱਜ ਬੱਚੇ ਪਤਾ ਨਹੀਂ ਜਾਣਗੇ ਕਿ ਨਹੀਂ ਜਾਣਗੇ। ਸੁਬਾਹ ਦੇ ਕੋਈ ਕਿਤੇ ਬੈਠਾ, ਕੋਈ ਕਿਤੇ ਬੈਠਾ। ਤੇ ਜਿਹੜਾ ਮੇਰਾ ਨਿੱਕਾ, ਉਹ ਤਾਂ ਨਹੀਂ ਮੈਨੂੰ ਸ਼ੱਕ ਆ ਜਾਊਗਾ। ਨਿੱਕਾ ਆਂਹਦਾ ਮੈਂ ਨਹੀਂ ਜਾਣਾ। ਜਿਹੜੀ ਵੱਡੀ ਗੁੜੀਆ, ਨਹੀਂ ਜਾਣਾ ਉਹ ਆਂਹਦਾ, ਉਹ ਆਂਹਦਾ ਨਹੀਂ ਜਾਣਾ। ਅੱਛਾ, ਹੁਣ ਆਂਹਦਾ ਜਾਣਾ। ਕੋਈ ਗੱਲ ਨਹੀਂ ਜੀ, 10, 10:30 ਵਜੇ, 10, 10, 10:30 ਵਜੇ ਨੂੰ ਜੀ ਗੱਡੀ ਲੈ ਕੇ ਫੇਰ ਆ ਜਾਣਗੇ ਰਾਤ ਨੂੰ। ਸਾਨੂੰ ਇੱਕ ਵਾਰੀ ਬਾਰ ਤਾਂ ਖੋਲ੍ਹਣਾ ਹੀ ਪੈਣਾ। ਕਰਮਜੀਤ ਆਂਹਦੀ ਸੂਰਜ ਤੇ ਪੱਲੀ ਪਾ ਕੇ ਆਓ। ਇਹਨੂੰ ਕਹਿ ਰੱਖੋ, ਖੜ੍ਹ ਜਾ 2-3 ਦਿਨ, ਤੈਨੂੰ ਸੂਰਜ ਭਾਲਿਆ ਨਹੀਂ ਥਿਆਉਣਾ। ਮੁੜ ਕੇ ਇਸੇ ਸੂਰਜ ਨੂੰ ਤੁਸੀਂ ਤਰਸਣਾ। ਤੇ ਇਸ ਤਰ੍ਹਾਂ ਕਰਕੇ ਵੀਰੋ, ਮੈਂ ਇਹੀ ਗੱਲ ਕਹਿੰਦਾ ਹੁੰਦਾ ਵੀ ਬੱਚੇ ਜਾਣ ਦੀ ਤਿਆਰੀ 'ਚ ਹੁੰਦੇ ਆ। ਜਿਹੜਾ ਇਹਨਾਂ ਦਾ ਮਨ ਆ ਨਾ, ਇਹ ਇੱਕ ਦੇਸੀ ਘਿਓ ਦੀ ਤਰ੍ਹਾਂ ਹੈ, ਪਿਘਲ ਜਾਂਦੇ ਛੇਤੀ। ਹੁਣ ਇਹ ਕਹੀ ਤਾਂ ਜਾਂਦੇ ਜਦੋਂ ਜਦਈਆ ਮੈਂ ਜਾਣਾ, ਮੈਂ ਜਾਣਾ, ਮੈਂ ਜਾਣਾ, ਅਤੇ ਜਦੋਂ ਵੱਜ ਗਏ 4 ਕੁ, ਦਿਨ ਜਿਹਾ ਛਿਪਣ ਵਾਲਾ ਹੋਇਆ ਅਤੇ ਹੌਲੀ ਹੌਲੀ ਬੋਸ ਬੂਸਾ ਜਿਹਾ ਮੂੰਹ ਬਣਾਉਣਗੇ, ਕੋਈ ਓਹਲੇ ਹੋ ਕੇ ਰੋਊਗਾ, ਕੋਈ ਕਿਸ ਤਰ੍ਹਾਂ।
ਮੋਟਾਪੇ ਦੀ ਦਵਾਈ ਦਿੰਦੇ ਆ। ਲੈ ਲਾ।
ਕੀ?
1000 ਦੀ।
ਨਾ, ਕੁਛ ਨਹੀਂ, ਅੱਗੇ ਬਥੇਰੀਆਂ ਦਵਾਈਆਂ 600-700 ਲਾ ਲਿਆ। ਨਾ ਮੈਂ ਹੁਣ ਲੈਣ ਦੇਣੀ ਆ ਦਵਾਈ ਤੈਨੂੰ, ਨਾ ਕੋਈ ਨਹੀਂ। ਠੀਕ ਹੈ, ਕੋਈ ਨੁਕਸ ਪੈ ਗਿਆ ਤਾਂ ਮੈਨੂੰ ਤਾਂ ਉਹਨਾਂ ਨੇ ਕਹਿਣਾ ਵੀ ਤੂੰ ਇਹ ਦਵਾਈ ਦਵਾਈ ਹੈ। ਨਾ, ਆਪਾਂ ਇਹ ਨਹੀਂ ਕੰਮ ਕਰਨਾ। ਮੋਟੇ ਹੋਵੋ, ਜਿਹੜਾ ਖਾਂਦਾ ਪੀਂਦਾ ਉਹੀ ਮੋਟਾ ਹੁੰਦਾ। ਬਾਕੀ ਵੀਰੋ, ਇਹੋ ਜਿਹੀਆਂ ਦਵਾਈਆਂ ਨਾ ਲਿਆ ਕਰੋ ਬਿਨਾਂ ਚੈੱਕ ਕਰਾਏ ਤੋਂ। ਕਈ ਵਾਰੀ ਰੱਬ ਨਾ ਕਰੇ ਕੋਈ ਦਵਾਈ 'ਚ ਫਾਲਟ ਪੈ ਜੇ, ਦੂਰੋਂ ਆਪਾਂ ਦਵਾਈ ਮੰਗਵਾ ਲੈਂਦੇ ਹਾਂ ਜੀ, ਸਾਨੂੰ ਪਤਲੇ ਕਰਨ ਦੀ ਦਵਾਈ ਦਿਓ। ਇਸ ਤਰ੍ਹਾਂ ਕਰਕੇ ਵੀ ਇਹ ਜਿਹੀ ਦਵਾਈ ਨਹੀਂ ਲੈਣੀ। ਕਈ ਵਾਰੀ ਅੰਦਰ ਜਾ ਕੇ ਨੁਕਸ ਬਹੁਤ ਜ਼ਿਆਦਾ ਪਾ ਦਿੰਦੀ, ਆਪਾਂ ਨੂੰ ਪਤਾ ਨਹੀਂ ਚੱਲਦਾ। ਉੱਭੜ ਵਾਏ ਭੈਣਾਂ ਕਹਿ ਦਿੰਦੀਆਂ ਇੱਕ ਦੂਜੀ ਨੂੰ, ਮੈਂ ਫਲਾਨੀ ਤੋਂ ਦਵਾਈ ਲਈ, ਮੇਰਾ ਤਾਂ ਇੰਨਾ ਭਾਰ ਘੱਟ ਗਿਆ। ਘਟਿਆ ਘੁਟਿਆ ਕਿਸੇ ਦਾ ਨਹੀਂ, ਐਵੇਂ ਝੂਠ ਜ਼ਬਾਨ ਛੱਡੀ ਜਾਂਦੀਆਂ ਇੱਕ ਦੂਜੀ ਨੂੰ ਵੀ ਚੱਲ ਇਹ ਵੀ ਨਾਲ ਸਾਥ ਬਣ ਜੂਗਾ ਮੇਰੇ, ਇਹ ਵੀ ਤੁਰੂਗੀ। ਹੋਰ ਇਹਦੇ ਭਾਰ ਐ ਥੋੜ੍ਹਾ ਘਟਦਾ ਹੁੰਦਾ ਜਿਵੇਂ ਇਹ ਗੱਲਾਂ ਕਰਦੇ। ਭਾਰ ਘਟਾਉਣਾ ਤਾਂ ਤੁਸੀਂ ਹੋਰ ਪਾਸੇ ਜ਼ੋਰ ਲਾ ਲਓ ਜਾਂ ਕਿਤੇ ਉਹ ਬਾਹਰ ਰੱਸੀ ਬੰਨ੍ਹ ਲਓ, ਉਹਦੇ ਨਾਲ ਲੌਂਕੋ, ਭੱਜੋ ਨੱਠੋ ਵਿਹੜੇ 'ਚ। ਇਹ ਥੋੜ੍ਹਾ ਜ਼ਰੂਰੀ ਹੁੰਦਾ ਦਵਾਈਆਂ ਬੂਟੀਆਂ ਨਾਲ ਵੀ ਜਿਹੜਾ ਆਪਣਾ ਵਜ਼ਨ ਘਟੂਗਾ। ਜਿੰਨਾ ਵਜ਼ਨ ਹੋ ਗਿਆ ਓਨਾ ਤਾਂ ਰਹਿਣਾ ਹੀ ਰਹਿਣਾ।
ਹਾਂ, ਮੈਂ ਝਾੜੂ ਲਾ ਲਿਆ।
ਬਾਕੀ ਇਉਂ ਹੈ, ਜੇ ਤੁਸੀਂ ਕਸਰਤ ਕਰੋਗੇ ਤਾਂ ਤੁਹਾਡਾ ਵਜ਼ਨ ਆਪੇ ਐਟੋਮੈਟਿਕ ਹੀ ਸੈੱਟ ਰਹਿਣਾ। ਜਿਹੜਾ ਆਪਾਂ ਦਵਾਈਆਂ ਬੂਟੀਆਂ 'ਚ ਪੈ ਜਾਂਦੇ ਹਾਂ, ਉਹ ਅਨੇਕਾਂ ਬਿਮਾਰੀਆਂ ਨੂੰ ਸੱਦਾ ਦਿੰਦੀਆਂ। ਸੋ ਇਸ ਤਰ੍ਹਾਂ ਕਰਕੇ ਸਾਰੇ ਭੈਣ ਭਰਾਵਾਂ ਨੂੰ ਦੱਸਿਆ ਜਾਂਦਾ ਵੀ ਇਹ ਚੀਜ਼ਾਂ ਨਾ ਵਰਤਿਆ ਕਰੋ, ਕਿਉਂ ਇਹ ਚੀਜ਼ਾਂ ਬਹੁਤ ਹੀ ਜ਼ਿਆਦਾ ਘਾਤਕ ਨੇ। ਇੱਥੇ ਇੱਥੇ ਪੋਸਟਰ ਲਾ ਜਾਂਦੇ, ਅਸੀਂ ਐਂ ਕਰ ਦਿਆਂਗੇ, ਅਸੀਂ ਵਜ਼ਨ ਇੰਨੇ ਟਾਈਮ 'ਚ ਘਟਾ ਦਿਆਂਗੇ। ਕੋਈ ਲੋੜ ਨਹੀਂ ਦਵਾਈ ਬੂਟੀ ਲੈਣ ਦੀ। ਪਤਾ ਚੱਕਰ ਕੀ ਹੈ, ਤੁਹਾਨੂੰ ਇਹ ਜ਼ਰੂਰ ਪਤਾ ਹੋਣਾ ਚਾਹੀਦਾ ਵੀ ਇਹ ਮਕੈਨੀਕਲ ਕੀ ਇਹਦੇ ਵਿੱਚ ਪਾਇਆ, ਕੀ ਨਹੀਂ ਪਾਇਆ। ਸਾਡਾ ਕਈ ਕਈ ਵਾਰੀ ਇਹਦਾ ਕੋਈ ਐਡਰੈਸ ਵੀ ਨਹੀਂ ਹੁੰਦਾ, ਠੀਕ ਹੈ ਕਿ ਨਾ? ਇਹ ਤੋਂ ਬਿਹਤਰ ਹੈ ਇੱਕ ਗਲਾਸ ਗਰਮ ਕਰਕੇ ਪਾਣੀ ਦਾ ਪੀਓ ਤੜਕੇ ਸੁਬਾਹ ਖਾਲੀ ਪੇਟ। ਤੁਸੀਂ ਘੱਟੋ ਘੱਟ 5-6 ਮਹੀਨੇ ਇਹ ਠੰਡ ਠੰਡ ਦੇ ਰੁੱਤ 'ਚ ਤੁਸੀਂ ਗਰਮ ਗਰਮ ਕਰਕੇ ਪਾਣੀ ਪੀਓ, ਜਿਵੇਂ ਆਪਾਂ ਚਾਹ ਪੀਂਦੇ ਹਾਂ ਇਸੇ ਤਰ੍ਹਾਂ ਹੀ ਪਾਣੀ ਪੀਓ। ਅੱਧਾ ਘੰਟਾ ਤੱਤਾ ਤੱਤਾ ਕਰੋ ਪਾਣੀ ਅਤੇ ਤੁਹਾਡਾ ਸਰੀਰ ਆਪੇ ਹੀ ਛਾਂਟਿਆ ਜਾਏਗਾ।
ਥੱਲੇ ਬਹਿ ਕੇ ਪੈਰਾਂ ਭਾਰ।
ਪਰ ਜੇ ਤੁਸੀਂ ਇਹ ਚੀਜ਼ਾਂ ਵਰਤਣ ਲੱਗ ਗਏ ਤਾਂ ਤੁਹਾਡੇ ਸਰੀਰ ਨੂੰ ਵੀ ਨੁਕਸਾਨ ਹੋਏਗਾ, ਤੁਹਾਡੀਆਂ ਲੱਤਾਂ ਬਾਹਾਂ ਨੂੰ ਨੁਕਸਾਨ ਹੋਊਗਾ, ਠੀਕ ਹੈ ਜੀ। ਅਤੇ ਬਾਕੀ ਪਹਿਲਾਂ ਹੀ ਮੈਡੀਸਿਨ 'ਤੇ ਬੰਦਾ ਚੱਲਦਾ ਹੀ ਚੱਲਦਾ, ਹਰੇਕ ਭੈਣ ਭਰਾ ਕੋਈ ਬਿਮਾਰ ਆ, ਕੋਈ ਕਿਸੇ ਤਰ੍ਹਾਂ ਦੀ ਪ੍ਰਕਾਰ ਦੀ ਬਿਮਾਰੀ ਹੈ ਨਾ। ਅਤੇ ਇਹ ਮਕੈਨੀਕਲ ਬਹੁਤ ਯਾਨੀ ਘਾਤਕ ਹੈ ਇਹ। ਇਹ ਕਿਸੇ ਮਕੈਨੀਕਲ ਕੁਛ ਕਹਿ ਲਓ, ਚੱਲ ਦਵਾਈ ਬੂਟੀ ਆ।
ਪਰ ਇਹ ਬਾਈ ਇਹ ਗੱਲ ਗਲਤ ਹੈ, ਇੱਕ ਦੂਜੀ ਨੂੰ ਰੀਸ ਨਾਲ ਰੀਸ ਕਹੀ ਜਾਂਦੀਆਂ, ਮੈਂ ਫਲਾਨੇ ਡਾਕਟਰ ਤੋਂ ਲਿਆ ਦੂਜਾ ਦਵਾਈ ਲਈ, ਉਹਨੇ ਮੇਰਾ ਇੰਨਾ ਵਜ਼ਨ ਘਟਾ ਤਾ। ਇਹ ਸਭ ਝੂਠ ਹੈ, ਮੈਂ ਨਹੀਂ ਇਹ ਗੱਲਾਂ ਨੂੰ ਮੰਨਦਾ, ਠੀਕ ਹੈ। ਕਰਮਜੀਤ ਵੀ ਕਹਿਣ ਲੱਗੀ ਸੀ ਦਵਾਈ ਨੂੰ, ਮੈਂ ਕਿਹਾ ਬਾਈ ਮੈਨੂੰ ਲਿਖਤੀ ਰੂਪ 'ਚ ਦੇ ਦੇ ਕਚਹਿਰੀ 'ਚ ਵੀ ਮੈਂ ਦਵਾਈ ਖਾਣੀ ਲਿੱਸੀ ਹੋਣ ਦੀ, ਠੀਕ ਹੈ, ਖਾ ਲਾ ਜੀ ਸਦਕੇ ਖਾ ਲਾ, ਮੇਰੀ ਗਰੰਟੀ ਕੋਈ ਨਹੀਂ। ਨਾ ਮੈਂ ਲੈ ਕੇ ਜਾਣਾ ਕਿਸੇ ਡਾਕਟਰ ਦੇ, ਨਾ ਮੈਂ ਕਿਸੇ ਦੇ ਤੂੰ ਪਾਸੇ ਲੈ ਜਾਣਾ, ਠੀਕ ਹੈ। ਆਪਦਾ ਖਾਓ ਪੀਓ, ਮੋਟੇ ਹੋਵੋ, ਕਿਸੇ ਦੇ ਕੋਈ ਟੈਨਸ਼ਨ ਨਹੀਂ, ਠੀਕ ਹੈ। ਆਪਦੇ ਘਰ ਦਾ ਖਾਣਾ ਹੈ। ਜੇ ਆਪਾਂ ਇਹ ਚੀਜ਼ਾਂ ਨੂੰ ਵਰਤਣ ਲੱਗ ਗਏ, ਆਪਾਂ ਜਲਦੀ ਹੀ ਥੋੜ੍ਹਾ ਟਾਈਮ ਹੀ ਕੱਟਾਂਗੇ। ਇਸ ਕਰਕੇ ਆਪਾਂ ਬਾਈ ਜ਼ਿੰਮੇਵਾਰੀ ਕਿਸੇ ਨੂੰ ਨਹੀਂ ਦਿੰਦੇ। ਆਪਾਂ ਇਹ ਕਹਿ ਰਹੇ ਆ, ਬਾਹਲਾ ਜ਼ੋਰ ਪਾ ਰਹੇ ਆ, ਮੈਂ ਦਵਾਈ ਲੈ ਲਾਂ, ਫਲਾਨੇ 1000 ਦੀ ਦਿੰਦੇ ਆ। ਮੈਂ ਕਿਹਾ ਬਾਈ ਕਚਹਿਰੀ 'ਚ ਲਿਜਾਊਂਗਾ, ਸਟਾਂਪ 'ਤੇ ਲਿਖਾਊਂਗਾ, ਸਾਈਨ ਕਰਾਊਂਗਾ। ਕੱਲ੍ਹ ਨੂੰ ਕੁਛ ਹੋ ਗਿਆ, ਠੀਕ ਹੈ, ਤੁਹਾਡੇ ਪਰਿਵਾਰ ਦੇ ਮੈਂਬਰ 'ਚੋਂ ਵੀ ਇੱਕ ਜਾਣੇ ਦੇ ਸਾਈਨ ਹੋਣਗੇ ਅਤੇ ਫਿਰ ਮੈਂ ਬੇਫਿਕਰ ਆ, ਫਿਰ ਮੈਨੂੰ ਕੋਈ ਟੈਨਸ਼ਨ ਨਹੀਂ। ਅਤੇ ਓਨਾ ਚਿਰ ਮੈਂ ਦਵਾਈ ਕੋਈ ਨਹੀਂ ਚੱਲਣ ਦੇਣੀ, ਨਾ ਮੈਂ ਇਹਨੂੰ ਦਵਾਈ ਦਵਾਉਣ ਦੇਣੀ ਹੈ, ਨਾ ਕੋਈ ਵੀ ਇੱਥੇ ਆ ਜੇ ਨਾ ਇਹਦੇ ਕੋਲ ਕੋਈ ਕਹੂਗਾ ਵੀ ਪਤਲੇ ਹੋਣ ਦੀ ਦਵਾਈ, ਉਹਦੀ ਰੇਸ ਵੇਖੀ ਕਿਵੇਂ ਮੈਂ ਲਵਾਉਂਦਾ। ਇਹ ਮੇਰੀ ਵੀਡੀਓ ਜ਼ਰੂਰ ਵੇਖ ਕੇ ਤੁਸੀਂ ਅਮਲ ਕਰਿਓ, ਫੇਰ ਨਾ ਕੋਈ ਭੈਣ ਭਰਾ ਗੁੱਸਾ ਕਰੇ, ਠੀਕ ਹੈ ਕਿ ਨਾ। ਇਹਨਾਂ ਨੂੰ ਇਹ ਚੀਜ਼ ਦਾ ਨਹੀਂ ਪਤਾ ਵੀ ਇਹ ਦਵਾਈ ਕਿਸ ਤਰ੍ਹਾਂ ਵਰਤਣੀ, ਕੀ ਕਰਨਾ ਕੀ ਨਹੀਂ ਕਰਨਾ। ਇੱਥੇ ਆ ਕੇ ਜਦੋਂ ਦੋ ਚਾਰ ਜਾਣੀਆਂ ਇਕੱਠੀਆਂ ਹੋ ਜਾਂਦੀਆਂ, ਕੁੜੇ ਹਾਂ ਫਲਾਨੀਆਂ ਤੂੰ ਮੋਟੀ ਹੋਈ ਵੀ ਤੂੰ ਫਲਾਨੇ ਤੋਂ ਦਵਾ ਲਿਆ, ਤੂੰ ਪਤਲੀ ਹੋ ਜਾਏਂਗੀ, ਤੇ ਵੇਖੀ ਮੈਂ ਟਾਪ ਕਿਵੇਂ ਲਵਾਉਂਦਾ ਉਹਨਾਂ ਦੀ। ਸੋ ਪਹਿਲਾਂ ਹੀ ਬਾਈ ਆਪਦਾ ਸੰਕੋਚ ਕੇ ਤੁਰਿਓ, ਸੰਕੋਚ ਕੇ ਇੱਥੇ ਗੱਲ ਕਰਿਓ ਮੋਟੇ ਪਤਲੇ ਹੋਣ ਦੀ। ਅਤੇ ਪਰ ਇਹ ਗੱਲਾਂ ਸਾਡੇ ਲਈ ਨਹੀਂ ਭਾਉਂਦੀਆਂ, ਨਾ ਅਸੀਂ ਇਹ ਕਰਨੀਆਂ। ਸੋ ਕਿਰਪਾ ਕਰਕੇ ਇਹ ਗੱਲ ਤੁਸੀਂ ਜ਼ਰੂਰ ਅਮਲ 'ਚ ਲਿਆਉਣਾ। ਕੋਈ ਵੀ ਸਾਡੇ ਆਂਢੀ ਗੁਆਂਢੀ ਜੋ ਭੈਣ ਭਰਾ ਇਸ ਵਿਸ਼ੇ 'ਤੇ ਗੱਲ ਕਰੂਗਾ ਤਾਂ ਮੈਂ ਉਹਨੂੰ ਗੇਟੋਂ ਬਾਹਰ ਕੱਢ ਦੇਣਾ, ਫਿਰ ਨਾ ਕੋਈ ਦੱਸਿਆ ਨਹੀਂ। ਮੈਂ ਬਹੁਤ ਇਹ ਚੀਜ਼ 'ਤੇ ਬਹੁਤ ਨਫ਼ਰਤ ਕਰਦਾ ਇਹ ਚੀਜ਼ ਨੂੰ ਵੀ ਕਿਤੇ ਕਿਤੋਂ ਦਵਾਈ ਲੈ ਲਓ, ਕਿਤੋਂ ਕਿਤੋਂ ਦਵਾਈ ਲੈ ਲਓ, ਪਤਾ ਕੀ ਬਿਮਾਰੀਆਂ ਫੈਲਦੀਆਂ, ਮੁੜ ਕੇ ਕੌਣ ਜ਼ਿੰਮੇਵਾਰ ਹੈ ਇਸ ਚੀਜ਼ ਦਾ? ਉਹ ਜਿਨ੍ਹਾਂ ਤੋਂ ਤੁਸੀਂ ਦਵਾਈ ਲੈਂਦੇ ਹੋ ਕੋਈ ਪ੍ਰੋਪਰ ਗਰੰਟੀ ਨਹੀਂ ਦਿੰਦੇ, ਠੀਕ ਹੈ। ਉਹਨਾਂ ਨੇ ਵੀ ਆਪਦਾ ਚੁੱਪ ਕਰਕੇ ਮੁੜ ਕੇ ਨੰਬਰ ਵੀ ਬਲੋਕ 'ਚ ਪਾ ਦਿੰਦੇ ਆ। ਮੈਂ ਬਹੁਤ ਵਾਰੀ ਵੇਖਿਆ ਇਹ ਚੀਜ਼ਾਂ, ਬਹੁਤ ਭੈਣਾਂ ਨੇ ਦਵਾਈਆਂ ਖਾਧੀਆਂ ਅਤੇ ਨੁਕਸਾਨ ਵੀ ਵੇਖ ਲਓ ਕਿੰਨਾ ਝੱਲੀ ਜਾਂਦੀਆਂ, ਮੰਜੇ 'ਤੇ ਬੈਠੀਆਂ ਇਸ ਟਾਈਮ ਉਹ। ਮੈਂ ਜਿਹੜੀ ਵੀ ਕਹੋਗੇ ਨਾ ਤੁਸੀਂ ਪਤਲੇ ਹੋਣ ਦੀ ਦਵਾਈ ਲੈਣੀ ਹੈ, ਉਹ ਮੰਜੇ 'ਤੇ ਬਹਿ ਜਾਂਦੇ ਆ ਅਤੇ ਮੁੜ ਕੇ ਮੰਜਾ ਵੇਖ ਲਓ ਫਿਰ ਕੀ ਹਾਲ ਕਰਦਾ, ਮਰਦੇ ਦਮ ਤੱਕ ਮੰਜਾ ਸਾਥ ਨਹੀਂ ਛੱਡਦਾ। ਰਹਿਣ ਦਿਆ ਕਰੋ ਇਹ ਕੰਮਾਂ 'ਚੋਂ, ਬਹੁਤ ਦੂਰ ਰਹੋ ਇਸ ਚੀਜ਼ ਤੋਂ। ਸਾਰੇ ਮੇਰੇ ਭੈਣ ਭਰਾਵਾਂ ਨੂੰ ਬੇਨਤੀ ਹੈ ਵੀ ਇਹ ਭਾਈ ਜ਼ਰੂਰੀ ਨਹੀਂ ਗਾ ਵੀ ਆਪਾਂ ਭਾਰ ਹੀ ਘਟਾਉਣਾ, ਤੁਸੀਂ ਵਰਜਿਸ਼ ਕਰ ਲਓ, ਕੋਈ ਕੰਮ ਉਹ ਜਿਹਾ ਭਾਰਾ ਕਰ ਲਓ, 2-3 ਦਿਨ ਕਰੋ ਇਹ, ਤੁਹਾਨੂੰ ਆਪੇ ਪਤਾ ਲੱਗ ਜੂ।
ਇਹ ਥੋੜ੍ਹਾ ਵੀ ਦਵਾਈਆਂ ਬੂਟੀਆਂ ਨਾਲ ਵੀ ਅਸੀਂ ਵਜ਼ਨ ਘਟਾਉਣਾ, ਫਲਾਨਾ ਐਂ ਫਲਾਨਾ, ਮਾੜਾ ਜਿਹਾ ਕਹਿਣ ਦੀ ਦੇਰ ਹੁੰਦੀ ਹੈ। ਇਹ ਜਦੋਂ ਸਾਰੀਆਂ ਮੀਟਿੰਗ 'ਚ ਬੈਠੀਆਂ ਹੁੰਦੀਆਂ ਨਾ ਜਾਂ ਕਿਤੇ ਵਿਆਹ ਸ਼ਾਦੀ 'ਚ, ਲੈ ਫਲਾਨੇ ਨੇ ਦਵਾਈ ਦਿੱਤੀ, ਮੈਨੂੰ ਤਾਂ ਇੰਨਾ ਫਰਕ ਪੈ ਗਿਆ, ਮੈਂ ਤਾਂ 4 ਦਿਨ ਹੀ ਦਵਾਈ ਖਾਧੀ ਅਤੇ 6-7 ਕਿੱਲੋ ਵਜ਼ਨ ਘੱਟ ਗਿਆ। ਲੈ ਇਹ ਕਿੱਡਾ ਫੈਂਟਰ, ਇੱਕਦਮ 4 ਦਿਨਾਂ 'ਚ ਦਵਾਈ 'ਚ ਕਿਵੇਂ ਵਜ਼ਨ ਘੱਟ ਜੂ? ਸੋ ਵੀਰੋ, ਪਤਾ ਕੋਈ ਨਹੀਂ ਅੰਦਰਲੇ ਰੋਗ ਦਾ ਕੀ ਬਣਨਾ ਕੀ ਨਹੀਂ ਹੈ। ਐਵੇਂ ਨਾ ਇਹ ਕੰਮ ਕਰੋ, ਨਾ ਕਿਸੇ ਨੂੰ ਇਹੋ ਜਿਹੀ ਸਲਾਹ ਦਿਓ, ਠੀਕ ਹੈ। ਮੈਂ ਤਾਂ ਇਹੀ ਗੱਲ ਕਹਿਣਾ, ਜਿਹੜਾ ਇਹੋ ਜਿਹੀ ਸਲਾਹ ਦਿੰਦਾ ਉਹ ਆਪਦੀ ਸਲਾਹ ਆਪਦੇ ਕੋਲੇ ਰੱਖੇ। ਕੋਈ ਮੋਟੇ ਕੋਈ ਪਤਲੇ, ਕੁਛ ਨਹੀਂ ਹੋਣਾ ਡੱਕਾ ਵੀ। ਇੱਕ ਇੱਥੇ ਅਸੀਂ ਪੁਖਰਾਜ ਖਣੀ ਇਹ ਜਿਹਾ ਕੋਈ ਹੋਸਪਿਟਲ, ਉਹ ਲੜਕੀਆਂ ਆਈਆਂ, ਉਹਨਾਂ ਕੋਲੇ ਇੱਕ ਕਿੱਟ ਜਿਹੀ ਸੀਗੀ, ਉਹਨਾਂ ਦੇ ਵਿੱਚੋਂ 700 ਦੀ ਇੱਕ ਸੀਸੀ, 1400 1500 ਦੀਆਂ ਦੋ, ਠੀਕ ਹੈ। ਉਹਨੂੰ ਆਖੇ ਮਿਲਾ ਕੇ ਪੀਣਾ, ਤੈਨੂੰ ਤੇਜ਼ਾਬ ਤੋਂ ਆਰਾਮ ਆਜੂ। ਡੱਕਾ ਨਹੀਂ ਆਇਆ, ਉਦੋਂ ਵੀ ਦੁੱਗਣੀ ਇੱਕ ਖੱਜਲ ਖੁਆਰੀ ਹੋ ਗਈ ਸਾਨੂੰ। ਨਾਲੇ ਤਾਂ 1500 ਰੁਪਈਆ ਲਾਇਆ। ਇਹ ਜਿਹੜੇ ਆਏ ਮੰਗ ਆਉਂਦੇ ਆ ਨਾ ਪਿੰਡਾਂ ਦੇ ਵਿੱਚ, ਇਹ ਸਿਰਫ ਇਹ ਕੰਪਨੀਆਂ ਵਾਲੇ ਹੀ ਘੱਲਦੇ ਆ। ਇਹਨਾਂ ਚੀਜ਼ਾਂ ਤੋਂ ਬਚੋ, ਠੀਕ ਹੈ। ਮੁੜ ਕੇ ਆਪਾਂ ਸਰਕਾਰ 'ਤੇ ਦੋਸ਼ ਦੇਣ ਲੱਗ ਜਾਂਦੇ ਹਾਂ, ਸਰਕਾਰ ਨੇ ਐਂ ਕਰਾਤਾ, ਸਰਕਾਰ ਇਹ 'ਤੇ ਚੀਜ਼ 'ਚ ਬੈਨ ਨਹੀਂ ਕਰਦੀ, ਇਹ ਨਹੀਂ। ਜਦੋਂ ਤੁਸੀਂ ਖਾਓ ਹੀ ਨਾ, ਸਰਕਾਰ ਦਾ ਇਹਦੇ ਵਿੱਚ ਕੋਈ ਰੋਲ ਨਹੀਂ, ਠੀਕ ਹੈ ਜੀ। ਸੋ ਇਸ ਤਰ੍ਹਾਂ ਕਰਕੇ ਜਿਹੜਾ ਵੀ ਇਹ ਚੀਜ਼ ਨੂੰ ਕੋਈ ਪਹਿਲ ਕਰਦਾ, ਉਹ ਖੁਦ ਆਪ ਜ਼ਿੰਮੇਵਾਰ ਹੋਊਗਾ। ਇਹ ਚੀਜ਼ਾਂ ਨਾ ਵਰਤੋ, ਇਹ ਚੀਜ਼ਾਂ ਦੇ ਵਿੱਚ ਬਹੁਤ ਘਾਟਾ ਹੈ, ਠੀਕ ਹੈ ਜੀ। ਹੁਣ ਜਿਵੇਂ ਮੰਨ ਲਓ ਵੀ ਤੁਹਾਨੂੰ ਦਵਾਈ ਦੇ ਤੀ ਵੀ ਇੰਨਾ ਵਜ਼ਨ ਉਹਨੇ ਘਟਾ ਦੇਣਾ, ਠੀਕ ਹੈ, ਨਹੀਂ ਵਜ਼ਨ ਘਟਾਉਂਦਾ ਕੁਛ ਵੀ, ਇਹ ਐਵੇਂ ਕੋਈ ਫਾਲਤੂ ਗੱਲਾਂ ਨੇ, ਠੀਕ ਹੈ। ਅਸੀਂ ਤਾਂ ਕੋਈ ਹਫ਼ਤੇ 'ਚ ਵਜ਼ਨ ਨਹੀਂ ਘਟਦਾ, ਕੋਈ 2 ਮਹੀਨਿਆਂ 'ਚ ਘਟਦਾ, ਠੀਕ ਹੈ। ਮੈਂ ਕਰਮਜੀਤ ਕਹਿ ਰਹੀ ਸੀ, ਮੈਨੂੰ ਪੂਰਾ ਜ਼ੋਰ ਲਾ ਰਹੀ ਸੀ ਮੈਂ ਦਵਾਈ ਲੈ ਲਾਂ। ਮੈਂ ਕਿਹਾ ਬਈ ਆਪਦੇ ਘਰਦਿਆਂ ਦੇ ਮੈਂਬਰ ਨੂੰ ਕਿਸੇ ਨੂੰ ਬੁਲਾ ਲਾ, ਠੀਕ ਹੈ, ਇੱਧਰੋਂ ਮੈਂ ਤੈਨੂੰ ਲੈ ਜਾਊਂਗਾ, ਪਰ ਮੈਂ ਤਾਂ ਕਚਹਿਰੀ 'ਚ ਐਫੀਡੇਵਿਟ ਲਊਂਗਾ, ਠੀਕ ਹੈ। ਖੁਦ ਉਹ ਜ਼ਿੰਮੇਵਾਰ ਉਹ ਹੋਊਗਾ ਜਿਹੜਾ ਦਵਾਈ ਦੇਣ ਵਾਲਾ, ਉਹ ਤੋਂ ਵੀ ਮੈਂ ਐਫੀਡੇਵਿਟ ਲਊਂਗਾ। ਜਿਹੜਾ ਵਜ਼ਨ ਘਟਾਉਣ ਵਾਲਾ, ਮੈਂ ਤਾਂ ਤਿਆਰ ਹਾਂ, ਚਲੋ ਚੱਲਦੇ ਕਿੱਥੇ। ਜਾਂ ਉਹਨੂੰ ਕਹਿ ਐਫੀਡੇਵਿਟ ਕਚਹਿਰੀ 'ਚ ਦੇ ਆਪਦਾ, ਸਾਰੇ ਲਾ ਡਾਕੂਮੈਂਟ, ਜਾਂ ਮੈਨੂੰ ਵਿਖਾਵੇ ਉਹ, ਉਹਨੂੰ ਕਹਿ ਵੀ ਲਿਆ ਅਸੀਂ ਹਫ਼ਤੇ 'ਚ ਤੈਨੂੰ ਇੰਨਾ ਵਜ਼ਨ ਘਟਾ ਦਿੰਦੇ। ਇਹ ਫਾਲਤੂ ਗੱਲਾਂ ਨੇ, ਠੀਕ ਹੈ। ਇਹ ਵਾਤਾਵਰਨ ਹੀ ਇਹੋ ਜਿਹਾ ਹੋ ਗਿਆ। ਫਲਾਵਟ ਤਾਂ ਹੀ ਹੁੰਦੀ ਹੈ ਜਦੋਂ ਆਪਾਂ ਕੰਮ ਛੱਡ ਜਾਂਦੇ ਹਾਂ। ਥੋੜ੍ਹਾ ਬਹੁਤਾ ਕੰਮ ਕਰੋ, ਵਰਜਿਸ਼ ਕਰੋ, ਵਰਜਿਸ਼ ਕਰਨ ਦੇ ਨਾਲ ਵੀ ਬਹੁਤ ਫਰਕ ਪੈ ਜਾਂਦਾ। ਇਹ ਜ਼ਰੂਰੀ ਨਹੀਂ ਵੀ ਖੇਹ ਸਵਾਹ ਹੀ ਅੰਦਰ ਸਿੱਟੀ ਜਾਣੀ, ਮੁੜ ਕੇ ਕੀ ਕਰਾਂਗੇ ਆਪਾਂ ਜੇ ਕੋਈ ਕੱਲ੍ਹ ਨੂੰ ਕੋਈ ਉੱਨੀ ਇੱਕੀ ਹੋ ਗਈ, ਮੁੜ ਕੇ ਜੇ ਹੱਥ 'ਚ ਨਹੀਂ ਆਉਣੀ। ਇਸ ਕਰਕੇ ਸਾਰੇ ਭੈਣ ਭਰਾਵਾਂ ਨੂੰ ਆਪਾਂ ਇਹੀ ਸਿੱਖਿਆ ਦਿੰਦੇ ਹਾਂ, ਭਰਾਵੋ ਇਹ ਚੀਜ਼ਾਂ ਤੋਂ ਬਚੋ।
ਬਹੁਤ ਬਹੁਤ ਧੰਨਵਾਦ ਆ ਜੀ ਸਾਰੇ ਭੈਣ ਭਰਾਵਾਂ ਦਾ, ਤੁਸੀਂ ਬਹੁਤ ਜ਼ਿਆਦਾ ਸਪੋਰਟ ਕਰਦੇ ਹੋ। ਤੁਹਾਡੀ ਸਾਨੂੰ ਬਹੁਤ ਵੱਧ ਤੋਂ ਵੱਧ ਅੱਗੇ ਵੀ ਸਾਨੂੰ ਸਪੋਰਟ ਦੀ ਲੋੜ ਹੈ। ਸੋ ਸਾਰੇ ਭੈਣ ਭਰਾਵਾਂ ਨੂੰ ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਮੇਰੇ ਵੀਰਾਂ ਨੂੰ, ਭੈਣਾਂ ਨੂੰ, ਸਾਰਿਆਂ ਨੂੰ ਜੀ ਮਾਲਕ ਤੰਦਰੁਸਤੀ ਰੱਖੇ। YouTube channel ਦਾ ਬਹੁਤ ਬਹੁਤ ਧੰਨਵਾਦ ਹੈ ਦਿਲ ਦੀਆਂ ਗਹਿਰਾਈਆਂ ਚੋਂ। YouTube family ਦਾ ਵੀ ਬਹੁਤ ਬਹੁਤ ਧੰਨਵਾਦ ਹੈ, ਜਿਹੜੇ ਨਵੇਂ ਜੁੜੇ ਭੈਣ ਭਰਾ, ਉਹਨਾਂ ਦਾ ਵੀ ਬਹੁਤ ਬਹੁਤ ਕੋਟ ਕੋਟ ਧੰਨਵਾਦ ਆ ਸਾਰੀ YouTube family ਦਾ। ਪਰਮਾਤਮਾ ਤੁਹਾਨੂੰ ਤੰਦਰੁਸਤੀ ਰੱਖੇ, ਖੇਡੋ, ਹੱਸੋ, ਨੱਸੋ। ਠੀਕ ਹੈ ਜੀ। ਲਓ ਜੀ, ਆਪਾਂ ਬਲੌਗ ਦਾ ਕਰਦੇ ਐਂਡ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ।